ਸਭ ਨੂੰ ਲੋਹੜੀ ਦੀ ਵਧਾਈ ਹੋਵੇ, ਹਰ ਘਰ ਬਲੇ ਲੋਹੜੀ, ਖੁਸ਼ੀ ਰਲ ਕੇ ਮਨਾਈ ਹੋਵੇ। ਹਰ ਘਰ ਬਲੇ ਲੋਹੜੀ, ਖੁਸ਼ੀ ਰਲ ਕੇ ਮਨਾਈ ਹੋਵੇ।
ਹਰ ਘਰ ਬਲੇ ਲੋਹੜੀ, ਖੁਸ਼ੀ ਰਲ ਕੇ ਮਨਾਈ ਹੋਵੇ।
ਧੀਆਂ ਪੁੱਤਾਂ ਦੀ ਮਨਾਓ ਲੋਹੜੀ, ਧੀਆਂ ਪੁੱਤਾਂ ਦੀ ਮਨਾਓ ਲੋਹੜੀ, ਖੁਸ਼ੀਆਂ ਦਾ ਦਿਨ ਆਇਆ, ਅੱਜ ਰੱਜ ਰੱਜ ਪਾਓ ਲੋਹੜੀ। ਖੁਸ਼ੀਆਂ ਦਾ ਦਿਨ ਆਇਆ, ਅੱਜ ਰੱਜ ਰੱਜ ਪਾਓ ਲੋਹੜੀ।
ਖੁਸ਼ੀਆਂ ਦਾ ਦਿਨ ਆਇਆ, ਅੱਜ ਰੱਜ ਰੱਜ ਪਾਓ ਲੋਹੜੀ।
ਮੋਹ ਧੀਆਂ ਦਾ ਵਿਸਾਰੋ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੋਗਿੰਦਰ ਸਿੰਘ, ਸਰਪੰਚ ਪਿੰਡ,ਸੇਖ਼ਾਵਾ। ਮੈਂ ਸਮੂਹ ਇਲਾਕਾ ਨਿਵਾਸੀ ਅਤੇ ਦੇਸ਼ ਵਾਸੀਆਂ ਨੂੰ ਲੋਹੜੀ ਦੇ ਅਤੇ ਮਾਘੀ ਦੇ ਪਵਿੱਤਰ ਦਿਹਾੜੇ ਦੀ ਲੱਖ ਲੱਖ ਮੁਬਾਰਕਬਾਦ ਦਿੰਦਾ ਹਾਂ ਅਤੇ ਜੋ ਚਾਈਨਾ ਡੋਰ ਹੈ, ਉਸ ਦੀ ਦੁਰਵਰਤੋਂ ਨਾ ਕੀਤੀ ਜਾਵੇ, ਕਿਉਂ ਉਸ ਨਾਲ ਪੰਛੀਆਂ ਅਤੇ ਇਨਸਾਨਾਂ ਦਾ ਨੁਕਸਾਨ ਹੁੰਦਾ ਹੈ, ਉਹਦੀ ਵਰਤੋਂ ਨਾ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।